ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਤੁਹਾਡਾ ਸੁਖਪਾਲ ਸਿੰਘ ਗਲਾੜ। ਅੱਜ 1 ਮਈ ਹੈ ਤੇ 1 ਮਈ ਨੂੰ ਵਿਸ਼ਵ ਭਰ ਦੇ ਵਿੱਚ ਲੇਬਰ ਡੇ ਯਾਨੀ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ। ਤੇ ਬੜੀ ਅਚੰਭੇ ਵਾਲੀ ਗੱਲ ਆ ਕਿ ਮਜ਼ਦੂਰ ਦਿਵਸ ਤੇ ਵਿਚਾਰੇ ਮਜ਼ਦੂਰ ਨੂੰ ਹੀ ਛੁੱਟੀ ਨਹੀਂ ਗੀ, ਕੋਈ ਉਹਦੇ ਲਈ ਫੈਸਿਲਿਟੀ ਨਹੀਂ ਗੀ। ਅੱਜ ਵੀ ਮਜ਼ਦੂਰ ਆਪਣੇ ਹੀ ਮਜ਼ਦੂਰ ਦਿਹਾੜੇ ਤੇ ਆਪਣੀ ਉਜਰਤ ਤੇ ਆ, ਆਪਣੀ ਮਿਹਨਤ ਕਰ ਰਿਹਾ, ਆਪਣੇ ਕਾਰੋਬਾਰ ਤੇ ਆ। ਕੋਈ ਮਿਸਤਰੀ ਦੇ ਨਾਲ ਆ, ਕੋਈ ਸੀਰੀ ਪਾਲੀ ਆ, ਕੋਈ ਫੈਕਟਰੀ ਦੇ ਵਿੱਚ, ਵੱਖੋ ਵੱਖਰੇ ਖੇਤਰਾਂ ਦੇ ਵਿੱਚ ਜਿੱਥੇ ਵੀ ਕੋਈ ਮਜ਼ਦੂਰ ਮਜ਼ਦੂਰੀ ਕਰ ਰਿਹਾ। ਪਰ ਕਮਾਲ ਦੀ ਗੱਲ ਆ ਕਿ ਅੱਜ ਵੀ ਮਜ਼ਦੂਰ ਨੂੰ ਛੁੱਟੀ ਨਹੀਂ ਆ, ਜਦੋਂ ਕਿ ਵਿਸ਼ਵ ਭਰ ਦੇ ਅਦਾਰੇ ਅੱਜ ਬੰਦ ਨੇ, ਵਿਸ਼ਵ ਭਰ ਵਿੱਚ ਅੱਜ ਛੁੱਟੀ ਆ, ਪਰ ਮਜ਼ਦੂਰ ਨੂੰ ਛੁੱਟੀ ਨਹੀਂ ਗੀ। ਤੇ 1 ਮਈ ਯਾਨੀ ਕਿ ਮਜ਼ਦੂਰ ਦਿਵਸ, 1 ਮਈ ਦਾ ਮਜ਼ਦੂਰ ਜਮਾਤ ਦੇ ਵਿੱਚ ਬਹੁਤ ਵੱਡਾ ਮਹੱਤਵ ਆ। ਕਿਉਂ 1 ਮਈ ਨੂੰ ਹੀ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ? ਕਿਉਂਕਿ 1 ਮਈ ਨੂੰ ਬਹੁਤ ਵੱਡਾ ਸੰਘਰਸ਼ ਵਿੱਢਿਆ ਗਿਆ ਸੀਗਾ ਮਜ਼ਦੂਰ ਜਮਾਤ ਵੱਲੋਂ ਸ਼ਿਕਾਗੋ ਦੀ ਧਰਤੀ ਤੇ। ਤੇ ਗੱਲ ਕਰਦੇ ਹਾਂ, ਜਦੋਂ ਇਹ ਸੰਘਰਸ਼ ਸ਼ੁਰੂ ਹੁੰਦਾ, ਜਿਸ ਵੇਲੇ, ਵੈਸੇ ਤੇ ਅੱਜ ਵੀ ਮਜ਼ਦੂਰਾਂ ਦੀ ਹਾਲਤ ਬੜੀ ਨਾਜ਼ੁਕ ਆ। ਭਾਰਤ ਦੇ ਵਿੱਚ ਅੱਜ ਦਾ ਮਜ਼ਦੂਰ ਵੀ ਗੁਲਾਮਾਂ ਵਾਲੀ ਸਥਿਤੀ ਦੇ ਵਿੱਚ ਆ। ਅੱਜ ਵੀ ਮਜ਼ਦੂਰਾਂ ਤੋਂ ਭਾਰਤ ਵਿੱਚ, ਪੰਜਾਬ ਦੇ ਵਿੱਚ 12-12, 14-14 ਘੰਟੇ ਕੰਮ ਲਿਆ ਜਾਂਦਾ ਤੇ ਜਿਹੜੀ ਉਹਦੀ ਮਿਹਨਤ ਆ, ਉਹ ਕਿਤੇ ਥੋੜ੍ਹੀ, ਉਹਦੀ ਮਿਹਨਤ ਦੇ ਹਿਸਾਬ ਨਾਲ ਜਿਹੜਾ ਉਹਦਾ ਬਣਦਾ ਮਿਹਨਤਾਨਾ ਹੈ, ਬਹੁਤ ਘੱਟ ਦਿੱਤਾ ਜਾਂਦਾ। ਬਹੁਤ ਵੱਡੇ ਲੈਵਲ ਤੇ ਮਜ਼ਦੂਰਾਂ ਦਾ ਸ਼ੋਸ਼ਣ ਕੀਤਾ ਜਾਂਦਾ ਆ ਵੱਖ-ਵੱਖ ਅਦਾਰਿਆਂ ਵਿੱਚ, ਸਨਅਤੀ ਖੇਤਰਾਂ ਦੇ ਵਿੱਚ। ਤੇ ਮਜ਼ਦੂਰ ਦਿਨੋਂ ਦਿਨ ਦਬਦਾ ਜਾ ਰਿਹਾ। ਬਹੁਤ ਮਜ਼ਦੂਰ ਵਰਗ, ਅੱਜ ਵੀ ਬੜੇ ਮਜ਼ਦੂਰ ਭੈਣ ਭਰਾ 5-7 ਹਜ਼ਾਰ ਰੁਪਈਏ ਮਹੀਨੇ ਤੇ ਕੰਮ ਕਰ ਰਹੇ ਨੇ। ਬੜੀ ਜ਼ਿੰਦਗੀ ਦੁੱਭਰ ਆ ਮਜ਼ਦੂਰ ਤਬਕੇ ਦੀ, ਮਜ਼ਦੂਰ ਜਮਾਤ ਦੀ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧ ਰਹੀ ਆ ਤੇ ਸਰਕਾਰਾਂ ਮਜ਼ਦੂਰਾਂ ਨੂੰ ਲੈ ਕੇ ਬਿਲਕੁਲ ਨਿਸ਼ਚਿੰਤ ਨੇ, ਕਿਉਂਕਿ ਉਹਨਾਂ ਦੇ ਲਈ ਮਜ਼ਦੂਰਾਂ ਦੇ ਲਈ ਕੋਈ ਵੀ ਉਹ ਆਪਣੀ ਜ਼ਿੰਮੇਵਾਰੀ ਜਿਹੜੀ ਉਹ ਨਹੀਂ ਨਿਭਾ ਰਹੀਆਂ ਸਰਕਾਰਾਂ। ਇੱਥੋਂ ਤੱਕ ਕਿ ਕਿਸਾਨ ਮਜ਼ਦੂਰ ਏਕਤਾ ਦੇ ਵਿੱਚੋਂ ਮਜ਼ਦੂਰ ਵਾਲਾ ਜਿਹੜਾ ਨਾਅਰਾ ਜਾਂ ਉਹ ਵੀ ਕੱਟ ਦਿੱਤਾ ਗਿਆ ਆ। ਉਹ ਵੀ ਇਕੱਲਾ ਕਿਸਾਨ ਏਕਤਾ ਜ਼ਿੰਦਾਬਾਦ ਰਹਿ ਗਿਆ ਤੇ ਮਜ਼ਦੂਰ ਵਿਚਾਰਾ ਅੱਜ ਵੀ ਉੱਥੇ ਦਾ ਉੱਥੇ ਹੀ ਆ। ਸੋ ਗੱਲ ਕਰਦੇ ਹਾਂ ਜੀ, ਨਿਊਯਾਰਕ ਤੋਂ ਇਹ ਘਟਨਾ ਸ਼ੁਰੂ ਹੁੰਦੀ ਹੈ ਜੀ। ਇਹ ਸੰਘਰਸ਼ ਦੀ ਜਿਹੜੀ ਆ ਰੀਤ ਆ, ਉਹ ਚਾਲੂ ਹੁੰਦੀ ਆ। 1834 ਵਿੱਚ ਨਿਊਯਾਰਕ ਵਿਖੇ ਬੇਕਰੀ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੇ ਹੜਤਾਲ ਕੀਤੀ ਸੀਗੀ, ਜਿਨ੍ਹਾਂ ਤੋਂ 18-18, 20-20 ਘੰਟੇ ਕੰਮ ਲਿਆ ਜਾਂਦਾ ਸੀਗਾ। ਪਸ਼ੂਆਂ ਵਰਗੀ ਜ਼ਿੰਦਗੀ ਬਤੀਤ ਕਰ ਰਹੇ ਸੀਗੇ ਉਸ ਸਮੇਂ ਦੇ ਉਹ ਮਜ਼ਦੂਰ, ਗੁਲਾਮਾਂ ਵਾਲਾ ਹਾਲ ਸੀਗਾ। ਉਸ ਵੇਲੇ ਵਰਕਿੰਗ ਮੈਨ ਐਡਵੋਕੇਟ ਨਾਂ ਦੀ ਜਥੇਬੰਦੀ ਹੋਂਦ ਵਿੱਚ ਆਉਂਦੀ ਆ। ਇਸ ਜਥੇਬੰਦੀ ਨੇ 8 ਘੰਟੇ ਕੰਮ ਕਰਨ ਦੀ ਮੰਗ ਕੀਤੀ ਸੀ ਉਸ ਸਮੇਂ ਜਿੰਨੇ ਵੀ ਸਨਅਤੀ ਖੇਤਰ ਸੀਗੇ ਉਹਨਾਂ ਤੋਂ, ਸਰਕਾਰੀ ਅਦਾਰਿਆਂ ਤੋਂ। ਵਾਰ-ਵਾਰ ਮੰਗ ਪੱਤਰ ਦੇਣ ਤੇ ਵੀ ਇਸ ਜਥੇਬੰਦੀ ਵੱਲੋਂ ਕੋਈ ਵੀ ਸੁਣਵਾਈ ਨਾ ਹੋਈ। ਸਮਾਂ ਆਪਣੀ ਚਾਲ ਚੱਲਦਾ ਗਿਆ। ਇੱਥੋਂ ਇੱਕ ਤਗੜੇ ਮਜ਼ਦੂਰ ਕੇਂਦਰ ਸ਼ਿਕਾਗੋ ਵਿਖੇ ਮਜ਼ਦੂਰ ਇਤਿਹਾਸ ਨੇ ਜਨਮ ਲਿਆ। 8 ਘੰਟਾ ਐਸੋਸੀਏਸ਼ਨ ਨਾਂ ਦੀ ਜਥੇਬੰਦੀ ਨੇ 1 ਮਈ 1886 ਵਾਲੇ ਦਿਨ 8 ਘੰਟੇ ਕੰਮ ਲਈ ਹੜਤਾਲ ਦਾ ਸੱਦਾ ਦਿੱਤਾ, ਜਿਸ ਦੀ ਹਮਾਇਤ Central Labour Union, American Federation of Labour ਅਤੇ ਸੋਸ਼ਲਿਸਟ ਲੇਬਰ ਪਾਰਟੀ ਨੇ ਵੱਧ ਚੜ੍ਹ ਕੇ ਕੀਤੀ। ਲਗਭਗ 25,000 ਮਜ਼ਦੂਰਾਂ ਨੇ ਹੜਤਾਲ ਵਿੱਚ ਹਿੱਸਾ ਲਿਆ। ਸ਼ਿਕਾਗੋ ਦੇ ਨਾਲ ਅਮਰੀਕਾ ਦੇ ਪ੍ਰਮੁੱਖ ਸ਼ਹਿਰਾਂ ਵਿੱਚ ਵੀ ਹੜਤਾਲਾਂ ਹੋਈਆਂ। ਇਸ ਹੜਤਾਲ ਦਾ ਪ੍ਰਭਾਵ ਇੰਨਾ ਤਕੜਾ ਸੀ ਕਿ ਸ਼ਿਕਾਗੋ ਅਤੇ ਬਹੁਤ ਸਾਰੇ ਦੂਜੇ ਸਨਅਤੀ ਸ਼ਹਿਰਾਂ ਵਿੱਚ 8 ਘੰਟੇ ਦਿਹਾੜੀ ਲਈ ਕੰਮ ਕਰਨ ਦੀ ਮੰਗ ਨੂੰ ਮੰਨ ਲਿਆ ਗਿਆ ਸੀ। 1 ਮਈ ਦਾ ਇਹ ਜਿਹੜਾ ਦਿਨ ਸੀਗਾ, ਜਦੋਂ ਸ਼ਿਕਾਗੋ ਦੇ ਵਿੱਚ ਇਹ ਸੰਘਰਸ਼ ਵਿੱਢਿਆ ਗਿਆ ਸੀਗਾ। 1 ਮਈ ਨੂੰ, 1 ਮਈ 1886 ਨੂੰ ਇਹ ਮੰਗ ਮੰਨਣ ਤੇ ਮਜ਼ਦੂਰਾਂ ਵੱਲੋਂ ਪੂਰਾ ਜਸ਼ਨ ਮਨਾਇਆ ਗਿਆ, ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਕਿਉਂਕਿ ਮਜ਼ਦੂਰ ਤਬਕੇ ਦੀ, ਮਜ਼ਦੂਰ ਜਮਾਤ ਦੀ ਗੱਲ ਮੰਨੀ ਗਈ ਸੀ। ਹੁਣ ਉਹਨਾਂ ਨੂੰ 18-18 ਘੰਟੇ ਦੀ ਥਾਂ ਤੇ ਕੇਵਲ 8 ਘੰਟੇ ਹੀ ਕੰਮ ਕਰਨਾ ਪੈਣਾ ਸੀ। ਇਸ ਕਰਕੇ ਖੁਸ਼ੀ ਜਿਹੜੀ ਸੀਗੀ ਉਹ ਸੁਭਾਵਿਕ ਸੀਗੀ। ਪਰ 1 ਮਈ ਦਾ ਦਿਨ ਤੇ ਸੁੱਖੀ ਸਾਂਦੀ ਲੰਘ ਜਾਂਦਾ ਆ।
ਅਸਲ ਸਨਅਤੀ ਲੋਕ, ਕਾਰੋਬਾਰੀ ਲੋਕ, ਸਰਮਾਏਦਾਰ ਲੋਕ ਆਪਣਾ ਆਪ ਉਦੋਂ ਵਿਖਾਉਂਦੇ ਨੇ ਜਦੋਂ 3 ਅਤੇ 4 ਮਈ ਨੂੰ ਅਜਿਹੀਆਂ ਖੂਨੀ ਘਟਨਾਵਾਂ ਘਟਦੀਆਂ ਨੇ, ਜਿਨ੍ਹਾਂ ਨੇ ਦੁਨੀਆ ਦੇ ਇਤਿਹਾਸ ਨੂੰ ਬਦਲ ਕੇ ਰੱਖ ਦਿੱਤਾ। ਹੁੰਦਾ ਕੀ ਹੈ ਕਿ 1 ਮਈ ਤੋਂ ਬਾਅਦ ਜਦੋਂ ਜਿੱਥੇ ਮਜ਼ਦੂਰ ਆਪਣੀ ਖੁਸ਼ੀ ਦੇ ਵਿੱਚ ਖੀਵੇ ਸਨ, ਸ਼ਿਕਾਗੋ ਦੇ ਮਕਾਰਮਿਕ ਰੀਪਰ ਵਰਕਸ ਦੇ ਕਾਰਖਾਨੇ ਵਿੱਚ ਪਿਛਲੇ 3 ਮਹੀਨਿਆਂ ਤੋਂ ਮਾਲਕਾਂ ਨੇ ਤਾਲਾਬੰਦੀ ਕੀਤੀ ਹੋਈ ਸੀ। ਮਜ਼ਦੂਰਾਂ ਦੀ ਯੂਨੀਅਨ ਨੇ 3 ਮਈ ਨੂੰ ਰੈਲੀ ਆਯੋਜਿਤ ਕੀਤੀ। ਮਾਲਕਾਂ ਤੋਂ ਬਰਦਾਸ਼ਤ ਨਾ ਹੋਇਆ। ਫਿਰ ਮਾਲਕਾਂ ਅਤੇ ਪੁਲਿਸ ਨੇ ਅਜਿਹੀ ਗੁੰਡਾਗਰਦੀ ਕੀਤੀ ਕਿ ਬਿਨਾਂ ਕਾਰਨ ਮਜ਼ਦੂਰਾਂ ਉੱਤੇ ਗੋਲੀ ਚਲਾ ਦਿੱਤੀ ਗਈ। ਸਾਥੀਓ, ਮਜ਼ਦੂਰਾਂ ਉੱਤੇ, ਜਿਹੜੇ ਮਜ਼ਦੂਰ ਕੇਵਲ ਆਪਣੀ ਸ਼ਾਂਤੀਪੂਰਵਕ ਮੰਗ ਨੂੰ ਲੈ ਕੇ ਬੈਠੇ ਸੀਗੇ, ਉਹਨਾਂ ਉੱਤੇ ਗੋਲੀ ਚਲਾ ਦਿੱਤੀ ਗਈ, ਜਿਸ ਵਿੱਚ ਚਾਰ ਮਜ਼ਦੂਰ ਸ਼ਹੀਦ ਹੋ ਗਏ ਤੇ 200 ਤੋਂ ਵੱਧ ਮਜ਼ਦੂਰ ਜ਼ਖਮੀ ਹੋਏ। ਇਸ ਘਟਨਾ ਨੇ ਸ਼ਿਕਾਗੋ ਦੇ ਮਜ਼ਦੂਰਾਂ ਨੂੰ ਹਿਲਾ ਕੇ ਰੱਖ ਦਿੱਤਾ ਤੇ ਯੂਨੀਅਨ ਨੇ 4 ਮਈ ਨੂੰ ਫਿਰ ਘਾਹ ਮੰਡੀ ਦੇ ਪ੍ਰਸਿੱਧ, ਸ਼ਿਕਾਗੋ ਵਿਖੇ ਕੋਈ ਘਾਹ ਮੰਡੀ ਆ, ਘਾਹ ਮੰਡੀ ਦੇ ਪ੍ਰਸਿੱਧ ਚੌਂਕ ਵਿਖੇ ਰੈਲੀ ਦਾ ਸੱਦਾ ਦਿੱਤਾ। ਤਕੜੀ ਗਿਣਤੀ ਵਿੱਚ ਮਜ਼ਦੂਰ ਪੁੱਜੇ। ਰੈਲੀ ਸ਼ਾਂਤੀਪੂਰਵਕ ਸੀ, ਨੇਪਰੇ ਚੜ੍ਹ ਚੁੱਕੀ ਸੀਗੀ। ਉਸ ਦਿਨ ਮੀਂਹ ਪੈ ਰਿਹਾ ਸੀਗਾ ਤੇ ਮੰਚ ਤੇ ਆਖਰੀ ਬੁਲਾਰਾ ਬੋਲ ਰਿਹਾ ਸੀਗਾ, ਯਾਨੀ ਕੁਝ ਸਮਾਂ ਹੀ ਰਹਿੰਦਾ ਸੀਗਾ, ਕੁਝ ਕੁ ਪਲ ਹੀ ਰਹਿੰਦੇ ਸੀਗੇ, ਰੈਲੀ ਨੇਪਰੇ ਚੜ੍ਹ ਹੀ ਚੁੱਕੀ ਸੀਗੀ ਕਿ ਇੱਕਦਮ ਪੁਲਿਸ ਨੇ ਮਜ਼ਦੂਰਾਂ ਉੱਤੇ ਹਮਲਾ ਕਰ ਦਿੱਤਾ। ਇਸੇ ਦੌਰਾਨ ਕਿਸੇ ਨੇ ਪੁਲਿਸ ਦੇ ਉੱਤੇ ਬੰਬ ਸੁੱਟ ਦਿੱਤਾ ਤੇ ਮਜ਼ਦੂਰਾਂ ਅਤੇ ਪੁਲਿਸ ਦੇ ਵਿੱਚ ਇੱਕ ਜੰਗ ਛਿੜ ਜਾਂਦੀ ਆ। ਅਜਿਹੀ ਜੰਗ ਛਿੜਦੀ ਆ ਕਿ ਸੱਤ ਪੁਲਿਸ ਵਾਲੇ ਮਾਰੇ ਜਾਂਦੇ ਨੇ ਤੇ 66 ਪੁਲਿਸ ਵਾਲੇ ਜ਼ਖਮੀ ਹੁੰਦੇ ਨੇ ਤੇ ਦੂਜੇ ਪਾਸੇ ਅਨੇਕਾਂ ਹੀ ਮਜ਼ਦੂਰ ਸ਼ਹੀਦ ਹੋ ਜਾਂਦੇ ਨੇ ਤੇ ਸੈਂਕੜੇ ਮਜ਼ਦੂਰ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਜਾਂਦੇ ਨੇ। ਚਾਰੇ ਪਾਸੇ ਘਾਹ ਮੰਡੀ ਦੇ ਇਸ ਚੌਂਕ ਦੇ ਵਿੱਚ ਖੂਨ ਹੀ ਖੂਨ ਨਜ਼ਰ ਆਉਂਦਾ। ਚਾਰ ਚੁਫੇਰੇ ਲਾਸ਼ਾਂ ਪਈਆਂ ਨੇ, ਜ਼ਖਮੀ ਡਿੱਗੇ ਪਏ ਨੇ। ਫੈਕਟਰੀਆਂ, ਸਰਕਾਰ, ਪੁਲਿਸ ਤੇ ਅਦਾਲਤਾਂ ਉਸ ਵੇਲੇ ਪੂਰਨ ਤੌਰ ਤੇ ਸਰਮਾਏਦਾਰਾਂ ਦੇ ਕਬਜ਼ੇ ਵਿੱਚ ਸਨ। ਅੱਠ ਮਜ਼ਦੂਰ ਆਗੂਆਂ ਤੇ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਜਾਂਚ ਤੋਂ, ਬਿਨਾਂ ਗਵਾਹਾਂ ਤੋਂ ਕੇਸ ਪਾ ਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਕਿੱਡੀ ਵੱਡੀ ਨਾਇਨਸਾਫ਼ੀ, ਕਿੱਡਾ ਵੱਡਾ ਧੱਕਾ ਮਜ਼ਦੂਰ ਜਮਾਤ ਦੇ ਨਾਲ ਕੀਤਾ ਜਾਂਦਾ 4 ਮਈ ਨੂੰ। ਤੇ ਹੈਰਾਨੀ ਦੀ ਗੱਲ ਤੇ ਇਹ ਆ ਕਿ ਜਿਹੜੇ ਅੱਠ ਮਜ਼ਦੂਰ ਆਗੂਆਂ ਤੇ ਕੇਸ ਚਲਾ ਕੇ ਜਿਨ੍ਹਾਂ ਨੂੰ ਫਾਂਸੀ ਸਜ਼ਾ ਦਿੱਤੀ ਗਈ ਸੀਗੀ, ਇਸ ਰੈਲੀ ਦੇ ਵਿੱਚ ਉਹਨਾਂ ਵਿੱਚੋਂ ਕੇਵਲ ਇੱਕ ਹੀ ਮਜ਼ਦੂਰ ਆਗੂ ਮੌਜੂਦ ਸੀਗਾ, ਜਦੋਂ ਕਿ ਸੱਤ ਉੱਥੇ ਬਿਲਕੁਲ ਨਹੀਂ ਸੀਗੇ। ਇਹ ਮਜ਼ਦੂਰ ਜਮਾਤ ਨਾਲ ਬਹੁਤ ਵੱਡਾ ਮਜ਼ਾਕ ਸੀਗਾ। ਚਾਰ ਆਗੂਆਂ ਨੂੰ 11 ਨਵੰਬਰ 1887 ਨੂੰ ਫਾਂਸੀ ਦੇ ਦਿੱਤੀ ਜਾਂਦੀ ਹੈ ਤੇ ਇੱਕ ਮਜ਼ਦੂਰ ਆਗੂ ਜੇਲ੍ਹ ਦੇ ਵਿੱਚ ਆਤਮ ਹੱਤਿਆ ਕਰ ਲੈਂਦਾ। ਅੱਗੇ ਚੱਲ ਕੇ 1893 ਦੇ ਵਿੱਚ ਮਰਨ ਉਪਰੰਤ, ਜਿਨ੍ਹਾਂ ਵਿੱਚੋਂ ਚਾਰ ਨੂੰ ਫਾਂਸੀ ਦਿੱਤੀ ਸੀ, ਇੱਕ ਨੇ ਆਤਮ ਹੱਤਿਆ ਕਰ ਲਈ ਸੀ ਅਤੇ ਜੋ ਤਿੰਨ ਜਿਹੜੇ ਉਮਰ ਕੈਦ ਜਿਨ੍ਹਾਂ ਨੂੰ ਕਰ ਦਿੱਤੀ ਗਈ ਸੀ ਬਾਅਦ ਵਿੱਚ, ਉਹ ਆਪਣੀ ਸਜ਼ਾ ਭੁਗਤ ਰਹੇ ਸੀਗੇ ਤੇ 1893 ਵਿੱਚ ਉਹਨਾਂ ਨੂੰ, ਇਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਜਾਂਦਾ। ਇੱਥੋਂ ਜਿਹੜਾ ਆ ਝੂਠ ਦਾ ਪਰਦਾ ਫਾਸ਼ ਹੁੰਦਾ ਆ, ਝੂਠ ਦੇ ਚਿਹਰੇ ਤੋਂ ਨਕਾਬ ਜਿਹੜਾ ਉਹ ਲਹਿੰਦਾ ਆ। ਇੱਥੋਂ ਇਹ ਸਾਬਤ ਹੁੰਦਾ ਆ ਕਿ ਮਜ਼ਦੂਰ ਵਰਗ ਨਾਲ ਸ਼ੁਰੂ ਤੋਂ ਹੀ, ਜੁਗਾਂ ਜੁਗਾਂ ਤੋਂ ਹੀ ਧੱਕਾ ਹੁੰਦਾ ਆਇਆ ਹੈ। ਮਾਲਕਾਂ ਤੇ ਮਜ਼ਦੂਰਾਂ ਦੇ ਵਿੱਚ ਤਣਾਅ ਇੰਨਾ ਵੱਧ ਗਿਆ ਸੀਗਾ ਘਾਹ ਮੰਡੀ ਵਾਲੀ ਘਟਨਾ ਤੋਂ ਬਾਅਦ ਕਿ ਜਿਹੜੇ ਸਨਅਤੀ ਲੋਕ ਸੀਗੇ ਜਾਂ ਮਜ਼ਦੂਰ ਜਿੱਥੇ ਕੰਮ ਕਰਦੇ ਸੀ, ਉਹ ਮਾਲਕ ਫਿਰ ਤੋਂ ਉਹਨਾਂ ਤੇ ਤਸੀਹੇ ਢਾਉਣ ਲੱਗ ਗਏ, ਤਸ਼ੱਦਦ ਢਾਉਣ ਲੱਗ ਗਏ ਸੀ ਤੇ ਫਿਰ ਤੋਂ 12-12, 14-14 ਘੰਟੇ ਕੰਮ ਜਿਹੜਾ ਉਹਨਾਂ ਨੂੰ, ਮਜ਼ਦੂਰਾਂ ਨੂੰ ਕਰਨਾ ਪੈ ਰਿਹਾ ਸੀਗਾ। ਪਰ ਇਹਨਾਂ ਘਟਨਾਵਾਂ ਨੇ ਸਾਰੀ ਦੁਨੀਆ ਦੇ ਮਜ਼ਦੂਰਾਂ ਨੂੰ ਜਾਗਰੂਕ ਕਰ ਦਿੱਤਾ ਸੀ। ਹੁਣ 8 ਘੰਟੇ ਦੀ ਦਿਹਾੜੀ ਦਾ ਨਾਅਰਾ ਸਾਰੀ ਦੁਨੀਆ ਦੇ ਮਜ਼ਦੂਰਾਂ ਦਾ ਨਾਅਰਾ ਬਣ ਚੁੱਕਾ ਸੀ। 14 ਜੁਲਾਈ 1889 ਨੂੰ ਪੈਰਿਸ ਵਿੱਚ ਹੋਈ ਦੂਜੀ ਕੌਮਾਂਤਰੀ ਕਾਨਫਰੰਸ ਵਿੱਚ ਮਤਾ ਪਾਸ ਕਰਕੇ 8 ਘੰਟੇ ਦਿਹਾੜੀ ਦੇ ਮਸਲੇ ਤੇ 1 ਮਈ ਨੂੰ ਸਾਰੀ ਦੁਨੀਆ ਵਿੱਚ ਮਜ਼ਦੂਰ ਦਿਵਸ ਵਜੋਂ ਮਨਾਉਣ ਦਾ ਸੱਦਾ ਦਿੱਤਾ ਗਿਆ ਸੀ। 1 ਮਈ ਦਾ ਪ੍ਰਦਰਸ਼ਨ ਜਿੱਥੇ 8 ਘੰਟੇ ਕੰਮ ਦਿਹਾੜੀ ਨਾਲ ਜੁੜਿਆ ਹੈ, ਉੱਥੇ ਹੀ ਇਹ ਮਜ਼ਦੂਰ ਜਮਾਤ ਵੱਲੋਂ ਜਮਾਤੀ ਵਿਤਕਰੇ ਦੇ ਖਾਤਮੇ ਲਈ ਉਸ ਵੱਲੋਂ ਲਏ ਗਏ ਪੱਕੇ ਪ੍ਰਣ ਦੀ ਵੀ ਗਵਾਹੀ ਭਰਦਾ ਹੈ।
ਹੁਣ ਤੁਸੀਂ ਆਪ ਸੋਚੋ ਸਾਥੀਓ ਕਿ ਮਜ਼ਦੂਰ ਵਰਗ ਦੀ ਮੰਗ ਜਾਇਜ਼ ਸੀ ਕਿ ਨਜਾਇਜ਼ ਸੀ, ਕਿਉਂਕਿ ਪਸ਼ੂਆਂ ਵਾਂਗੂ 18-18 ਘੰਟੇ ਕੰਮ ਲਿਆ ਜਾਂਦਾ ਸੀ। ਅੱਜ ਵੀ ਮੈਂ ਪਹਿਲਾਂ ਦੱਸ ਚੁੱਕਾ, ਭਾਰਤ ਵਿੱਚ, ਪੰਜਾਬ ਵਿੱਚ ਉੱਦਾਂ ਹੀ ਹੁੰਦਾ ਮਜ਼ਦੂਰ ਵਰਗ ਦੇ ਨਾਲ, ਬਹੁਤ ਘੱਟ ਮਿਹਨਤਾਨਾ ਦਿੱਤਾ ਜਾਂਦਾ, ਬੜਾ ਸ਼ੋਸ਼ਣ ਹੁੰਦਾ ਮਜ਼ਦੂਰਾਂ ਦੇ ਨਾਲ ਤੇ ਮਜ਼ਦੂਰ ਵਰਗ ਦਿਨੋਂ ਦਿਨ ਜਿਹੜਾ ਉਹ ਹੇਠਾਂ ਨੂੰ ਜਾ ਰਿਹਾ। ਸੋ ਇਹ ਮਹੱਤਵ ਆ 1 ਮਈ ਦਾ ਮਜ਼ਦੂਰ ਜਮਾਤ ਦੇ ਵਿੱਚ। ਪਰ ਅਫਸੋਸ ਇਹ ਹੈ ਕਿ ਸਰਕਾਰਾਂ ਵੱਲੋਂ ਕੋਈ ਵੀ ਫੈਸਿਲਿਟੀ, ਕਿਸੇ ਤਰ੍ਹਾਂ ਦਾ ਕੋਈ ਵੀ ਮਜ਼ਦੂਰਾਂ ਦੇ ਪ੍ਰਤੀ ਇਹੋ ਜਿਹਾ ਕੋਈ ਵੀ ਫੈਸਲਾ ਨਹੀਂ ਲਿਆ ਜਾਂਦਾ ਜਿਹਦੇ ਨਾਲ ਮਜ਼ਦੂਰ ਵਰਗ ਖੁਸ਼ ਹੋ ਸਕੇ, ਉਹਨਾਂ ਦੀ ਜ਼ਿੰਦਗੀ ਖੁਸ਼ਹਾਲ ਹੋ ਸਕੇ। ਕੇਵਲ 1 ਮਈ ਨੂੰ ਮਜ਼ਦੂਰ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ, ਛੁੱਟੀ ਹੁੰਦੀ ਆ, ਸਾਰੇ ਸਰਕਾਰੀ ਅਦਾਰੇ ਬੰਦ ਹੁੰਦੇ ਨੇ, ਸਰਕਾਰੀ ਅਫਸਰ ਜਿਹੜੇ ਨੇ 1 ਮਈ ਨੂੰ ਮੌਜਾਂ ਮਾਣਦੇ ਨੇ, ਘੁੰਮਣ ਜਾਂਦੇ ਨੇ, ਨਜ਼ਾਰੇ ਲੈਂਦੇ ਨੇ, ਪਰ ਵਿਚਾਰਾ ਮਜ਼ਦੂਰ ਅੱਜ ਵੀ ਦਿਹਾੜੀ ਕਰ ਰਿਹਾ, ਮਰ ਰਿਹਾ, ਮਿਹਨਤ ਕਰ ਰਿਹਾ ਤੇ ਫਿਰ ਵੀ ਅੱਜ ਮਜ਼ਦੂਰ ਦਿਵਸ ਹੈ।